ਤੁਹਾਡਾ ਸਵਾਗਤ ਹੈ ਵੀਰੋ ਫਾਰਮਿੰਗ ਡਾਕਟਰ ਪੇਜ ਤੇ। ਜਿਹੜੇ ਨਵੇਂ ਦੇਖ ਰਹੇ ਹੋ, ਪੇਜ ਨੂੰ ਲਾਈਕ ਕਰ ਲਿਓ, ਇਹ ਤੁਹਾਡੇ ਵਾਸਤੇ ਹੀ ਹੈ। ਤੁਹਾਨੂੰ ਨਹੀਂ ਪਤਾ, ਤੁਸੀਂ ਆਪਦੇ ਘਰ ਦੇ ਵਿੱਚ ਗਾਂ ਮੱਝ ਨਵੀਂ ਲਈ ਹੈ ਜਾਂ ਕੰਮ ਕਰਨਾ ਜਾਣਦੇ ਹੋ ਜਾਂ ਕੰਮ ਕਰ ਚੁੱਕੇ ਹੋ, ਤੁਹਾਨੂੰ ਫਿਰ ਨਹੀਂ ਪਤਾ ਕਿ ਜਿਹੜਾ ਇਹ ਮਾਈਫੈਕਸ ਹੈ, ਗਰਮ ਕਰਨੀ ਹੈ, ਨਾ ਕਰਨੀ ਹੈ, ਕਿੱਥੇ ਲੱਗਦੀ ਹੈ ਇਹ, ਇਹਦੀ ਪੂਰੀ ਜਾਣਕਾਰੀ ਪੇਜ ਤੇ ਪਈ ਹੈ ਕਿ ਇਹ ਕਿੱਥੇ ਕਿੱਥੇ ਯੂਜ਼ ਹੁੰਦੀ ਹੈ, ਕਿੱਥੇ ਕਿੱਥੇ ਇਹ ਵਰਤੋਂ ਕਰਕੇ ਆਪਾਂ ਜਿਹੜੇ ਤੁਹਾਡੇ ਜਾਨਵਰ ਨੇ ਘਰ ਦੇ ਵਿੱਚ, ਉਹਦੀ ਜਾਨਾਂ ਬਚਾ ਸਕਦੇ ਹਾਂ। ਤਾਂ ਮੈਂ ਬਾਰ-ਬਾਰ ਅਪੀਲ ਇਹੀ ਕਰਦਾ ਹੁੰਦਾ ਵੀਰਾਂ ਨੂੰ ਕਿ ਜਿਹੜਾ ਪੇਜ ਹੈ ਤੁਹਾਡੇ ਆਪਦਾ ਪੇਜ ਹੈ ਫਾਰਮਿੰਗ ਡਾਕਟਰ, ਇਹਨੂੰ ਵੱਧ ਤੋਂ ਵੱਧ ਗਾਹਾਂ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਲਾਈਕ ਕਰ ਲਿਆ ਕਰੋ। ਇਹ 'ਚ ਟੈਕਸ ਕੋਈ ਨਹੀਂ ਪੈਂਦਾ ਵੀਰੋ, ਕਿਉਂਕਿ ਬਾਅਦ 'ਚ ਵੇਲਾ ਮੁੜ ਕੇ ਨਹੀਂ ਆਉਂਦਾ। ਇੱਕ ਵਾਰੀ ਸਮਾਂ ਲੰਘ ਜੇ ਤਾਂ ਉਸ ਤੋਂ ਬਾਅਦ ਨਹੀਂ ਆਉਂਦਾ। ਮੇਰਾ ਕਹਿਣ ਦਾ ਮਤਲਬ ਹੈ, ਲਾਈਕ ਕਰੋਗੇ ਪੇਜ ਨੂੰ, ਤੁਹਾਨੂੰ ਅਪਡੇਟ ਡੇਲੀ ਮਿਲੂਗੀ। ਤੁਸੀਂ ਬੱਕਰੀਆਂ ਦਾ ਫਾਰਮ ਹੈ, ਸੂਰਾਂ ਦਾ ਫਾਰਮ ਹੈ, ਗਾਂ ਮੱਝ ਰੱਖੀਆਂ ਨੇ, ਜਾਂ ਤੁਸੀਂ ਹੋਰ ਕੋਈ ਫਾਰਮ ਹੈ, ਘੋੜੇ ਵਛੇਰੇ ਰੱਖੇ ਨੇ, ਤਾਂ ਇਹਦੀ ਪੂਰੀ ਜਾਣਕਾਰੀ ਤੁਹਾਨੂੰ ਪੇਜ ਤੇ ਮਿਲਣੀ ਹੈ। ਦੇਖੋ, ਲਾਈਕ ਕਰੋ। ਧੰਨਵਾਦ।